ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਚਾਕਾਂ ਵਾਲੀ ਫਰਾਕ, ਤੇ ਆਪਾਂ ਉਹਦੇ ਵਿੱਚ ਬਲ ਵੀ ਪਾਉਣੇ ਆ ਤੇ ਸਾਈਡਾਂ ਤੇ ਚਾਕ ਵੀ ਰੱਖਣੇ ਆਗੇ। ਤੇ ਤੁਸੀਂ ਕਿਸ ਤਰੀਕੇ ਨਾਲ ਉਹਨੂੰ ਬਿਉਂਤਣਾਗਾ, ਆਪਣੇ ਕੋਲੇ ਜਿਸ ਤਰ੍ਹਾਂ ਸੂਟ ਕਟਿੰਗ ਦੇ ਵਿੱਚ ਆਉਂਦੇ ਨੇ, ਦੇਖੋ ਆਪਣੇ ਕੱਟ ਪੀਸਾਂ ਦੇ ਵਿੱਚ ਮੰਨ ਲਾ ਲਓ ਪ੍ਰਿੰਟਡ ਸੂਟ ਸੈਲਫ ਪ੍ਰਿੰਟ ਦੇ ਵਿੱਚ, ਤੇ ਪਰ ਇਹਦੇ ਡਿਜ਼ਾਈਨਰ ਪੀਸ ਆ ਦੇਖੋ ਆਪਣੇ ਕੋਲੇ ਇਸ ਤਰ੍ਹਾਂ, ਜਿਵੇਂ ਇਹ ਫਲਾਰ ਦਿੱਤਾ ਹੋਇਆ ਸੈਂਟਰ ਦੇ ਵਿੱਚ, ਆ ਇਹਦੀ ਬਾਜੂ ਦਿੱਤੀ ਹੋਈ ਹੈ ਸਾਈਡ ਤੇ, ਤੇ ਆ ਇਹਦੀ ਦਿੱਤੀ ਹੋਈ ਹੈਗੀ ਬੈਕ। ਤੇ ਆਪਾਂ ਨੇ ਬਣਾਉਣੀ ਹੈ ਇਹਦੀ ਫਰੋਕ ਚਾਕਾਂ ਵਾਲੀ, ਪੂਰੇ ਫੁੱਲ ਘੇਰ ਦੇ ਵਿੱਚ ਨਹੀਂ ਬਣਾਉਣੀ ਆਪਾਂ ਨੇ। ਮੰਨ ਲਓ ਜਿੰਨਾ ਇਹਦਾ ਵੱਧ ਤੋਂ ਵੱਧ ਇਸ ਤਰ੍ਹਾਂ ਘੇਰ ਦਿੱਤਾ ਹੋਇਆ, ਵਰਕ ਕਰਿਆ ਹੋਇਆ ਦੇਖੋ ਇਹਦੇ ਉੱਪਰ, ਆਪਾਂ ਇੰਨਾ ਘੇਰ ਰੱਖ ਕੇ ਇਹਦੀ ਫਰੋਕ ਕਿਸ ਤਰ੍ਹਾਂ ਇਹਦੀ ਕਟਿੰਗ ਕਰੀਏ। ਜਿਹੜਾ ਆਪਾਂ ਨੇ ਗਲਾ ਬਣਾਉਣਾਗਾ ਉਹ ਹਾਈ ਨੈਕ ਗਲਾ ਬਣਾਉਣਾ ਤੇ ਕਿੰਨਾ ਸ਼ੋਲਡਰ ਪਾਉਣਾ, ਤੁਹਾਨੂੰ ਨਾਪ ਬਾਰੇ ਵੀ ਦੱਸਾਂਗੇ ਵੀ ਕਿੰਨਾ ਨਾਪ ਆ ਉਹਦਾ, ਆਪਾਂ ਨੇ ਉਹਦਾ ਮੋਢਾ ਰੱਖਣਾਗਾ, ਸਾਰਾ ਕੁਝ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹਿਣਾਗਾ। ਤੇ ਹੁਣ ਆਪਾਂ ਇਹਦੀ ਸਭ ਤੋਂ ਪਹਿਲਾਂ ਦੇਖੋ ਜਿਹੜੀ ਸਾਈਡਾਂ ਤੇ ਬਾਜੂ ਦਿੱਤੀ ਹੋਈ ਆਪਾਂ ਉਹਦੀ ਕਟਿੰਗ ਕਰਾਂਗੇ, ਫਿਰ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਕਟਿੰਗ ਕਰਾਂਗੇ, ਅਲੱਗ-ਅਲੱਗ ਦੋ ਪੀਸ ਕਰ ਲਾਂਗੇ ਇਹਦੇ ਫਰੰਟ ਬੈਕ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਉਹਦੀ ਬਾਡੀ ਦੀ ਕਟਿੰਗ ਕਰਾਂਗੇ। ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਨ ਲੱਗੇ ਹਾਂ, ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹਿਣਾ। ਹੁਣ ਜਿਹੜੀ ਆਪਣੀ ਸਾਈਡ ਤੇ ਬਾਜੂ ਦਿੱਤੀ ਹੋਈ ਆ ਪ੍ਰਿੰਟ ਦੇ ਵਿੱਚ, ਇਹਨੂੰ ਆਪਾਂ ਸਾਈਡ ਤੋਂ ਅਲੱਗ ਕਰ ਦਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਉਤਾਰ ਦਾਂਗੇ। ਦੇਖੋ ਇਹ ਆਪਾਂ ਇਹ ਦੇਖੋ ਉਹਦੇ ਵਿੱਚ ਦਿੱਤਾ ਹੋਇਆ ਹੈਗਾ ਮਸ਼ਲੀਨ ਦੇ ਵਿੱਚ ਸਟੱਫ ਹੈਗਾ। ਕਈ ਵਾਰ ਤਾਂ ਆਪਾਂ ਦੇਖੋ ਕੈਂਚੀ ਨਾਲ ਕਟਿੰਗ ਕਰਕੇ ਉਤਾਰ ਦਿੰਦੇ ਹਾਂ, ਕਈ ਵਾਰ ਐਦਾਂ ਵੀ ਕੱਪੜਾ ਫਟ ਜਾਂਦਾ, ਇਹ ਤੁਸੀਂ ਧਿਆਨ ਦੇਖਣਾਗਾ। ਕਈ ਵਾਰ ਤਾਂ ਕੱਪੜਾ ਚੀੜਾ ਹੁੰਦਾ, ਮੰਨ ਲਓ ਫਟਦਾ ਨਹੀਂ, ਕਈ ਵਾਰ ਹੋਰ ਸਾਈਡ ਵੱਲ ਚਲਿਆ ਜਾਂਦਾ ਕਿਤੇ ਵੀ। ਇਸ ਤਰ੍ਹਾਂ ਮੇਰੇ ਦੀ ਤਰ੍ਹਾਂ ਤੁਸੀਂ ਵੀ ਇਸ ਤਰ੍ਹਾਂ ਖਿੱਚਣ ਲੱਗ ਜਾਓ ਸਟੱਫ ਨੂੰ, ਐਵੇਂ ਨਹੀਂ ਕਰਨਾ ਹੈਗਾ। ਤਾਂ ਹੁਣ ਦੇਖੋ ਆਪਣੇ ਕੋਲੇ ਆਹ ਪੀਸ ਆ, ਸਾਈਡ ਤੋਂ ਮੈਂ ਇੱਥੇ ਤੱਕ ਬਾਜੂ ਨੂੰ ਉਤਾਰਤਾ, ਪੂਰਾ ਨਹੀਂ ਉਤਾਰੂੰਗੀ ਕਿਉਂਕਿ ਆਪਣੇ ਬਾਜੂ ਲੈਣੀ ਆ। ਦੇਖੋ ਪ੍ਰਿੰਟ ਦੇ ਵਿੱਚ ਹੀ ਬਾਜੂ ਆਪਣੇ ਕੋਲੇ ਇੱਧਰ ਦਿੱਤੀ ਹੋਈ ਆ, ਤੁਸੀਂ ਐਦਾਂ ਦਾ ਕੋਈ ਵੀ ਸਟੱਫ ਇੱਕੋ ਦਮ ਸਾਰੀ ਬਾਜੂ ਨਾ ਉਤਾਰਿਆ ਕਰੋ ਇਸ ਤਰ੍ਹਾਂ। ਜੇ ਤੁਹਾਡੀ ਬੈਕ ਬਾਜੂ ਦੇ ਨਾਲ ਬਿਲਕੁਲ ਮੈਚ ਕਰਦੀ ਹੈ ਤਾਂ ਆਪਾਂ ਨੂੰ ਜੋੜ ਪਾਉਣ ਦੇ ਵਿੱਚ ਇਹਦੇ ਵਿੱਚ ਕੋਈ ਦਿੱਕਤ ਨਹੀਂ ਲੱਗਣੀ ਵੀ ਆਪਾਂ ਨੂੰ ਜ਼ਿਆਦਾ ਜੋੜ ਵਗੈਰਾ ਨਹੀਂ ਪਾਉਣੇ ਪੈਣਗੇ। ਤਾਂ ਤੁਸੀਂ ਧਿਆਨ ਰੱਖਣਾ ਇਹ ਚੀਜ਼ਾਂ ਦਾ ਜਦੋਂ ਵੀ ਤੁਸੀਂ ਸੂਟ ਦੀ ਕਟਿੰਗ ਵਗੈਰਾ ਕਰਦੇ ਹੋਗੇ। ਤਾਂ ਮੈਂ ਦੇਖੋ ਇਹਨੂੰ ਇੱਥੇ ਤੱਕ ਹੀ ਕੱਪੜੇ ਨੂੰ ਉਤਾਰੂੰਗੀ ਫਰੰਟ ਨਾਲੋਂ। ਹੁਣ ਮੈਂ ਕੀ ਕਰਨਾ, ਇਸ ਤਰ੍ਹਾਂ ਕੱਪੜੇ ਨੂੰ ਇੱਕ ਵਾਰ ਜਿੰਨੀ ਆਪਾਂ ਨੇ ਬਾਡੀ ਇਹਦੀ ਲਗਾਉਣੀ ਆ ਓਨਾ ਪੀਸ ਆਪਾਂ ਮੰਨ ਲਓ ਇੰਚੀ ਟੇਪ ਨਾਲ ਉੱਪਰ ਕੱਢ ਕੇ ਇਹਦੀ ਕਟਿੰਗ ਕਰ ਦਾਂਗੇ। ਆਪਾਂ ਕੱਪੜੇ ਨੂੰ ਬਿਲਕੁਲ ਵੀ ਵੇਸਟ ਦੇ ਵਿੱਚ ਨਹੀਂ ਲੈ ਕੇ ਜਾਣਾ, ਜਿੰਨਾ ਆਪਾਂ ਨੂੰ ਚਾਹੀਦਾ ਜ਼ਰੂਰਤ ਆ ਦੇਖੋ ਉਸੇ ਹਿਸਾਬ ਦੇ ਨਾਲ ਆਪਾਂ ਇਹਨੂੰ ਰੱਖਾਂਗੇ। ਹੁਣ ਦੇਖੋ ਮੈਂ ਇਹਦੇ ਵਰਕ ਆ ਜਿਹੜਾ ਨੀਚੇ ਵਾਲਾ ਇਹਨੂੰ ਬਿਲਕੁਲ ਇਸ ਤਰ੍ਹਾਂ ਬਰਾਬਰ ਕਰ ਲੂੰਗੀ ਵੀ ਜਿੰਨਾ ਫਰੋਕ ਦਾ ਘੇਰਾ ਬਣ ਸਕੇ ਵੱਧ ਤੋਂ ਵੱਧ ਆਪਾਂ ਓਨਾ ਫਰੋਕ ਦਾ ਘੇਰਾ ਬਣਾਉਣਾਗਾ। ਸਭ ਤੋਂ ਪਹਿਲਾਂ ਤੁਹਾਨੂੰ ਨਾਪ ਦਿਖਾਉਂਗੀ ਵੀ ਕਿੰਨਾ ਨਾਪ ਰੱਖਣਾ ਆਪਾਂ ਨੇ। ਦੇਖੋ ਆਹ ਆਪਣੇ ਕੋਲੇ ਨਾਪ ਆ, ਨਾਪ ਆਪਣੇ ਕੋਲੇ ਸੂਟ ਦਾਗਾ। ਆਪਾਂ ਇਹਦੇ ਵਿੱਚੋਂ ਫਰੋਕ ਦਾ ਨਾਪ ਕਿਸ ਤਰ੍ਹਾਂ ਲੈ ਕੇ ਆਉਣਾ ਤੁਹਾਨੂੰ ਇਹ ਵੀ ਇਹਦੇ ਵਿੱਚ ਦੱਸਦੀ ਆਂਗੀ। ਮੰਨ ਲਓ ਆਪਣੇ ਆਹ ਬਾਡੀ ਰੱਖਣੀ ਹੈ, ਨੀਚੇ ਇਹਦੇ ਚਾਕਾਂ ਵਾਲੀ ਆਪਾਂ ਨੇ ਫਰੋਕ ਬਣਾਉਣੀ, ਜਿਸ ਤਰ੍ਹਾਂ ਸ਼ਰਟ ਦੇ ਚਾਕ ਹੁੰਦੇ ਆ ਉਨੇ ਹੀ ਉੱਪਰੋਂ ਛੱਡ ਕੇ ਆਪਾਂ ਨੇ ਚਾਕ ਬਣਾਉਣੇ ਹੋਣਗੇ, ਪਰ ਇਹਦੇ ਵਿੱਚ ਆਪਾਂ ਨੇ ਬਲ ਸੈਂਟਰ ਵਿੱਚ ਪਾਵਾਂਗੇ, ਸਾਈਡਾਂ ਤੇ ਨਹੀਂ ਪਾਉਂਦੇ, ਬਿਲਕੁਲ ਸੈਂਟਰ ਦੇ ਵਿੱਚ ਬਲ ਪਾਉਣੇ ਆ। ਜਿਵੇਂ ਆਹ ਆਪਣੀ ਪਲੋਈ ਹੋ ਗਈ, ਇੱਕ ਆਹ ਪਲੋਈ ਹੋ ਗਈ, ਬਿਲਕੁਲ ਇਹਦੇ ਸੈਂਟਰ ਦੇ ਵਿੱਚ ਬਲ ਲੈ ਕੇ ਜਾਣੇ ਆ।
ਲੈਂਥ ਆਪਾਂ ਨੇ ਤਰਤਾਲੀ ਰੱਖਣੀ ਆ ਦੇਖੋ, ਤੇ ਜਿਹੜੀ ਚੈਸਟ ਆ ਉੱਪਰੋਂ ਛਾਤੀ ਜਾਨੀ ਕਿ ਸਾਢੇ ਉੱਨੀ ਇੰਚ ਆ, ਕਮਰ ਸਾਢੇ ਸੋਲਾਂ, ਹਿੱਪ ਵੀਹ ਆ, ਤੇ ਬਾਜੂ ਦੀ ਲੰਬਾਈ ਇਹਨਾਂ ਦੀ ਬਾਈ ਇੰਚ ਆ, ਅੱਗੇ ਤੋਂ ਸਾਢੇ ਨੌ ਇੰਚ ਖੁੱਲੀ ਆ। ਤੇ ਇਹਦੇ ਨਾਲ ਆਪਾਂ ਨੇ ਪੈਂਟ ਬਣਾਉਣੀ ਆ। ਫਿਲਹਾਲ ਤੁਹਾਨੂੰ ਆਪਾਂ ਫਰੋਕ ਬਾਰੇ ਹੀ ਦੱਸਣਾਗਾ। ਤੇ ਹੁਣ ਆਪਾਂ ਇਹਦੀ ਤਾਰਨੀ ਆ ਬਾਡੀ। ਤੁਸੀਂ ਦੇਖੋ ਵੀ ਨਾਪ ਆਪਣੇ ਕੋਲੇ ਸਾਈਜ਼ ਆ ਹੈਗਾ, ਲੈਂਥ ਇੰਨੀ ਹੈਗੀ, ਪਲਾਜ਼ੋ ਦੀ ਲੈਂਥ ਇੰਨੀ ਆ। ਮੰਨ ਲਓ ਇਹਨਾਂ ਦੀ ਹਾਈਟ ਮੀਡੀਅਮ ਆ, ਨਾ ਹੀ ਜ਼ਿਆਦਾ ਆਪਾਂ ਇਹਨਾਂ ਨੂੰ ਲੰਬੇ ਕਹਿ ਸਕਦੇ ਹਾਂ ਤੇ ਨਾ ਹੀ ਇਹਨਾਂ ਨੂੰ ਮਧਰੇ। ਤਾਂ ਆਪਾਂ ਬਾਡੀ ਦੀ ਲੈਂਥ ਆਪਾਂ ਨੂੰ ਕਿੰਨੀ ਚਾਹੀਦੀ ਹੈ, ਮੰਨ ਲਓ ਇਹਨਾਂ ਦੇ ਪੰਦਰਾਂ ਸਾਢੇ ਪੰਦਰਾਂ ਦੇ ਵਿੱਚ ਆਪਾਂ ਨੂੰ ਜਿਹੜੀ ਬਾਡੀ ਦੀ ਲੈਂਥ ਚਾਹੀਦੀ ਹੋਊ। ਜੇ ਮੰਨ ਲਓ ਹਾਈਟ ਇਹਨਾਂ ਦੀ ਵੱਡੀ ਆ, ਲੰਬੇ ਨੇ, ਮੰਨ ਲਓ ਇਹ ਇਹਨਾਂ ਦੀ ਹਾਈਟ ਫੁੱਲ ਆ ਗਈ, ਤਾਂ ਆਪਾਂ ਨੂੰ ਜਿਹੜੀ ਬਾਡੀ ਦੀ ਲੈਂਥ ਆ ਸੋਲਾਂ ਵੀ ਕਰਨੀ ਪੈ ਸਕਦੀ ਹੈ, ਸਾਢੇ ਸੋਲਾਂ ਵੀ, ਪਰ ਆਪਾਂ ਇਹਨਾਂ ਦੇ ਸਾਢੇ ਪੰਦਰਾਂ ਇੰਚ ਬਾਡੀ ਦੀ ਲੈਂਥ ਰੱਖਾਂਗੇ। ਤਾਂ ਆਪਾਂ ਨੇ ਜਿੰਨੀ ਬਾਡੀ ਰੈਡੀ ਰੱਖਣੀ ਆ ਓਨਾ ਆਪਾਂ ਇਹਦੇ ਉੱਪਰ ਕੱਢਾਂਗੇ। ਜਦੋਂ ਆਪਾਂ ਨੇ ਆ ਨੀਚੇ ਵਾਲੇ ਪਾਰਟ ਦਾ ਨਾਪ ਲੈ ਕੇ ਮੇਜਰ ਕਰਕੇ ਆਪਾਂ ਮੰਨ ਲਓ ਇਹਦੀ ਕਟਿੰਗ ਕਰਨੀ ਹੈਗੀ, ਤੇ ਫਿਰ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਹੁਣ ਦੇਖੋ ਇਹਦੇ ਆਪਾਂ ਜਿਹੜਾ ਨੀਚੇ ਆ, ਨੀਚੇ ਤੋਂ ਆਪਾਂ ਨੂੰ ਫੋਲਡਿੰਗ ਵਗੈਰਾ ਕੁਝ ਨਹੀਂ ਕਰਨੀ ਪੈਣੀ, ਕਿਉਂਕਿ ਫਿਲਹਾਲ ਲੈਸ ਵੀ ਲੱਗੀ ਹੋਈ ਹੈ ਤੇ ਫੋਲਡਿੰਗ ਵੀ ਹੋਈ ਹੋਈ ਆ। ਦੇਖੋ ਜਿਵੇਂ ਇਹਦੇ ਨੀਚੇ ਤੋਂ ਫਿਨਿਸ਼ਿੰਗ ਵਗੈਰਾ ਦਿੱਤੀ ਹੋਈ ਆ, ਜੇ ਫਿਨਿਸ਼ਿੰਗ ਨਹੀਂ ਦਿੱਤੀ ਹੁੰਦੀ ਮੰਨ ਲਓ ਆਪਾਂ ਨੂੰ ਫੋਲਡਿੰਗ ਕਰਨਾ ਪੈਂਦਾ ਤਾਂ ਆਪਾਂ ਨੂੰ ਉਸ ਤਰੀਕੇ ਨਾਲ ਰੱਖਣਾ ਪੈਂਦਾ। ਹੁਣ ਫਿਲਹਾਲ ਆਪਾਂ ਨੂੰ ਕੁਝ ਵੀ ਇਹਨੂੰ ਪੱਟਣ ਵਗੈਰਾ ਦੀ ਜ਼ਰੂਰਤ ਨਹੀਂ, ਤੁਸੀਂ ਤਰਪਾਈ ਕਰਾਉਣੀ ਆ ਜਾਂ ਕੁਝ ਕਰਾਉਣਾ ਤੁਹਾਡੀ ਆਪਣੀ ਮਰਜ਼ੀ ਆ। ਦੇਖੋ ਫਿਲਹਾਲ ਮੈਂ ਨੀਚੇ ਤੋਂ ਇਹਨੂੰ ਕੁਝ ਨਹੀਂ ਛੇੜਦੀ ਹੈਗੀ। ਮੈਂ ਇੰਚੀ ਟੇਪ ਦੇ ਨਾਲ ਦੇਖੋ ਜਿੰਨੀ ਬਾਡੀ ਆਪਾਂ ਨੇ ਰੈਡੀ ਰੱਖਣੀ ਆ, ਮੈਂ ਕੀ ਕਰੂੰਗੀ ਇਸ ਤਰੀਕੇ ਨਾਲ ਇਹਨੂੰ ਉੱਪਰ ਕੱਢ ਲੂੰਗੀ। ਸਾਢੇ ਪੰਦਰਾਂ ਇੰਚ ਬਾਡੀ ਰੈਡੀ ਰੱਖਣੀ ਆ, ਤਾਂ ਮੈਂ ਸਾਢੇ ਪੰਦਰਾਂ ਦੇਖੋ ਇੱਥੇ ਲਗਾ ਰਹੀ ਹੈਗੀ। ਲੈਂਥ ਆਪਣੇ ਰੱਖਣੀ ਆ ਤਰਤਾਲੀ। ਦੇਖੋ ਤਰਤਾਲੀ ਇੱਥੇ ਤੱਕ ਆ ਰਿਹਾ, ਤਾਂ ਮੈਂ ਇੱਕ ਇੰਚ ਵੱਧ ਕੱਟ ਲੂੰਗੀ। ਉਹ ਕਾਹਦਾ ਕੱਟੂੰਗੀ, ਹਾਫ ਇੰਚ ਦੇਖੋ ਇੱਥੇ ਮਾਰਜਨ ਆਊਗਾ, ਤਾਂ ਚੁਤਾਲੀ ਤੇ ਨਿਸ਼ਾਨ ਲਗਾ ਲੂੰਗੀ ਮੈਂ ਇੱਥੇ ਮਾਰਕ ਦੇ ਨਾਲ। ਦੇਖੋ ਆਹ ਚੀਜ਼ ਤੇ ਇਸੇ ਤਰ੍ਹਾਂ ਇਧਰੋਂ ਹੁਣ ਆਪਾਂ ਨੂੰ ਬਾਰ-ਬਾਰ ਉੱਪਰ ਕੱਢਣ ਦੀ ਜ਼ਰੂਰਤ ਨਹੀਂ ਹੈਗੀ, ਤਾਂ ਤੁਸੀਂ ਇਸ ਤਰ੍ਹਾਂ ਮਿਣ ਲਓਗੇ। ਸਾਢੇ ਅਠਾਈ ਆ ਰਿਹਾ ਦੇਖੋ, ਇਸੇ ਤਰ੍ਹਾਂ ਆਪਾਂ ਇੱਥੋਂ ਸਾਢੇ ਅਠਾਈ ਤੇ ਨਿਸ਼ਾਨ ਲਗਾ ਕੇ ਇਹਦੀ ਸਿੱਧੀ ਕਟਿੰਗ ਕਰ ਦਾਂਗੇ। ਹੁਣ ਦੇਖੋ ਆਪਾਂ ਨੇ ਵਰਕ ਨਾਲ ਮਿਲਾਇਆ ਹੋਇਆ, ਆਪਾਂ ਨੂੰ ਪਤਾ ਚੱਲ ਜੂ ਵੀ ਆਪਣਾ ਘੇਰਾ ਕਿੰਨਾ ਰਹਿ ਰਿਹਾ ਹੈਗਾ, ਤਾਂ ਆਪਾਂ ਇਹਨੂੰ ਇੱਥੋਂ ਮਿਣ ਲਾਂਗੇ। ਦੇਖੋ ਆਪਾਂ ਪੰਦਰਾਂ ਇੰਚ ਆ, ਮੰਨ ਲਓ ਤੀਹ ਇੰਚ ਘੇਰਾ ਗਾ ਆਪਣਾ। ਇਸ ਤਰ੍ਹਾਂ ਤੁਸੀਂ ਐ ਮੰਨ ਕੇ ਚੱਲੋ ਵੀ ਆਪਣਾ ਸਤਾਈ ਇੰਚ ਘੇਰਾ ਜਿਹੜਾ ਘੇਰਾ ਸਾਈਡ ਤੋਂ ਉਹ ਰੈਡੀ ਰਹਿ ਜਾਊਗਾ ਫਰੋਕ ਦਾ। ਤਾਂ ਮੈਂ ਉੱਪਰੋਂ ਵੀ ਦੇਖੂੰਗੀ ਤੀਹ ਇੰਚ ਹੈਗਾ, ਤਾਂ ਉਸ ਹਿਸਾਬ ਨਾਲ ਇਹਦੀ ਸਾਈਡ ਤੋਂ ਜਿਹੜਾ ਆਹ ਕੱਪੜਾ ਬਚਿਆ ਹੋਇਆ ਕੰਨੀ ਵਾਲਾ, ਤਾਂ ਉਹਨੂੰ ਮੈਂ ਉਤਾਰ ਦੂੰਗੀ। ਦੇਖੋ ਇਸ ਤਰੀਕੇ ਨਾਲ। ਹੁਣ ਕੀ ਕਰਨਾ ਆਪਾਂ ਨੇ, ਇਸੇ ਤਰ੍ਹਾਂ ਆਪਾਂ ਨੇ ਬੈਕ ਦੀ ਕਟਿੰਗ ਕਰਨੀ ਹੈਗੀ, ਮਾਰਜਨ ਰੱਖ ਕੇ ਇਹਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੀਚੇ ਵਾਲੇ ਪੋਰਸ਼ਨ ਉਤਾਰ ਦਾਂਗੇ, ਜੇ ਇਦਾਂ ਦਾ ਕੋਈ ਸਟੱਫ ਹੋਊਗਾ ਮੰਨ ਲਓ ਤੁਹਾਡੇ ਕੋਲੇ ਪ੍ਰਿੰਟ। ਜੇ ਕਈ ਵਾਰ ਆਪਣੇ ਕੋਲੇ ਆਲ ਓਵਰ ਕੱਪੜਾ ਹੁੰਦਾ, ਕੋਈ ਡਿਜ਼ਾਈਨਿੰਗ ਨਹੀਂ ਹੁੰਦੀ, ਤਾਂ ਤੁਸੀਂ ਉਹਦੀ ਪਹਿਲਾਂ ਬਾਡੀ ਦੀ ਕਟਿੰਗ ਕਰ ਸਕਦੇ ਹੋਗੇ। ਹੁਣ ਆਪਾਂ ਦੇਖੋ ਸਾਢੇ ਅਠਾਈ ਉਨੱਤੀ ਇੰਚ ਸੀ ਉਹ, ਤਾਂ ਨੀਚੇ ਮੈਂ ਡੇਢ ਦੋ ਇੰਚ ਫੋਲਡਿੰਗ ਦਾ ਕੱਢ ਲੂੰਗੀ ਤੇ ਉਨੱਤੀ ਇੰਚ ਤੇ ਨਿਸ਼ਾਨ ਲਗਾ ਕੇ ਇਹਦੀ ਕਟਿੰਗ ਕਰ ਦੂੰਗੀ। ਆ ਦੇਖੋ ਹੁਣ ਆਪਾਂ ਨੂੰ ਆਹ ਚੀਜ਼ ਇਸ ਤਰ੍ਹਾਂ ਪੰਦਰਾਂ ਇੰਚ ਚਾਹੀਦੀ ਹੈ, ਤਾਂ ਆਪਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਇੱਧਰ ਕਰ ਲਾਂਗੇ। ਪੂਰਾ ਜਿੰਨਾ ਆਪਾਂ ਨੂੰ ਚਾਹੀਦਾ ਦੇਖੋ ਓਨਾ ਹੀ ਰੱਖਾਂਗੇ। ਥੋੜਾ ਜਿਹਾ ਆਪਾਂ ਨੂੰ ਹੋਰ ਕਰਨਾ ਪਊਗਾ ਇੱਧਰਲੀ ਸਾਈਡ ਤੇ।
ਬਿਲਕੁਲ ਇਹ ਬਰਾਬਰ ਹੋਣਾ ਚਾਹੀਦਾ, ਇਸ ਤਰ੍ਹਾਂ ਨਾ ਹੋਵੇ ਕਿ ਤੁਹਾਡੀ ਇਹ ਜਿਹੜੀ ਬੈਕ ਆ ਉਹ ਘੱਟ ਹੋਵੇ ਤੇ ਦੂਸਰੀ ਚੀਜ਼ ਵੱਧ ਹੋਵੇ। ਬਿਲਕੁਲ ਬਰਾਬਰ ਬਰਾਬਰ ਰੱਖਣੀ ਆ ਆਪਾਂ ਨੇ ਫਰੰਟ ਬੈਕ ਇਹਦੀ। ਤਾਂ ਦੁਬਾਰਾ ਮੈਂ ਇੱਕ ਵਾਰ ਨਾਪ ਦੇ ਨਾਲ ਇਹਨੂੰ ਇਸ ਤਰ੍ਹਾਂ ਨਾਪ ਲੂੰਗੀ, ਤੁਸੀਂ ਬਿਲਕੁਲ ਬਰਾਬਰ ਕਰਕੇ ਰੱਖਣੀ ਹੋਊਗੀ। ਇਹ ਤੀਹ ਇੰਚ ਦਾ ਪੀਸ ਉਤਾਰਨਾ ਮੰਨ ਲਓ ਆਪਾਂ ਨੇ, ਇਹ ਆਪਣਾ ਸਤਾਈ ਇੰਚ ਘੇਰਾ ਇਹ ਰੈਡੀ ਰਹਿ ਜਾਊਗਾ। ਆ ਦੇਖੋ, ਇਹ ਆਪਾਂ ਨੇ ਨੀਚੇ ਵਾਲੇ ਪਾਰਟ ਉਤਾਰਤੇ, ਦੇਖੋ ਫਰੰਟ ਦਾ ਵੀ ਬੈਕ ਦਾ ਵੀ। ਹੁਣ ਦੇਖੋ ਹੁਣ ਦੇਖੋ ਆਪਣੇ ਕੋਲ ਜਿਹੜਾ ਸਾਈਡ ਤੇ ਕੱਪੜਾ ਬਚਿਆ ਹੋਇਆ, ਇਹ ਆ ਪ੍ਰਿੰਟਡ ਦਿੱਤਾ ਹੋਇਆ, ਉਸੇ ਤਰ੍ਹਾਂ ਹੀ ਹੈਗਾ। ਹੁਣ ਦੇਖੋ ਆਪਣੇ ਕੋਲੇ ਆ ਪੂਰਾ ਪੀਸ ਹੈਗਾ, ਇਹਨੂੰ ਆਪਾਂ ਨੂੰ ਜਿੰਨਾ ਚਾਹੀਦਾ ਆਪਾਂ ਜਿਹੜਾ ਬੈਕ ਤੇ ਪ੍ਰਿੰਟ ਦਿੱਤਾ ਹੋਇਆ ਇਹ ਬੈਕ ਤੇ ਰੱਖਣਾ, ਪਲੇਨ ਆਪਾਂ ਅੱਗੇ ਰੱਖਾਂ, ਕਿਉਂਕਿ ਇਹਦੇ ਪੱਟੀ ਦਿੱਤੀ ਹੋਈ ਹੈ ਸੈਂਟਰ ਦੇ ਵਿੱਚ। ਦੇਖੋ ਆ ਵਰਕ ਵਾਲੀ ਪੱਟੀ ਆ, ਤੇ ਇਹਦਾ ਆਪਾਂ ਨੇ ਹਾਈ ਨੈਕ ਗਲਾ ਬਣਾਉਣਾਗਾ। ਹੁਣ ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇੱਕ ਵਾਰ ਪ੍ਰੈਸ ਦੇ ਨਾਲ ਸਿੱਧਾ ਕਰਕੇ ਜਿੰਨਾ ਆਪਾਂ ਨੂੰ ਚੈਸਟ ਦਾ ਨਾਪ ਆ ਉਹਦੇ ਹਿਸਾਬ ਨਾਲ ਮਾਰਜਨ ਰੱਖ ਕੇ ਆਪਾਂ ਉਤਾਰ ਦਾਂਗੇ ਇਹਦਾ। ਤਾਂ ਮੈਂ ਇਸ ਤਰ੍ਹਾਂ ਡਬਲ ਫੋਲਡਿੰਗ ਕਰ ਲੂੰਗੀ। ਦੇਖੋ ਕੱਪੜੇ ਨੂੰ ਡਬਲ ਫੋਲਡਿੰਗ ਕਰਕੇ ਫਾਲਤੂ ਪਹਿਲਾਂ ਕੱਪੜਾ ਉਤਾਰ ਉਤਾਰ ਨਹੀਂ ਸਿੱਟਣਾ ਆਪਾਂ ਨੇ, ਕਿਉਂਕਿ ਐ ਨਹੀਂ ਪਤਾ ਹੁੰਦਾ ਆਪਾਂ ਨੂੰ ਕਿਹੜੀ ਚੀਜ਼ ਦੀ ਕਦੋਂ ਜ਼ਰੂਰਤ ਪੈ ਜੇ। ਤਾਂ ਕਈ ਵਾਰ ਜਿਵੇਂ ਆਪਾਂ ਨੇ ਕੋਈ ਗਲਾ ਵਗੈਰਾ ਬਣਾਉਣਾ, ਡਿਜ਼ਾਈਨ ਕਰ ਰਹੇ ਹਾਂ ਜਾਂ ਕੁਝ ਵੀ, ਜੇ ਆਪਾਂ ਨੇ ਪਹਿਲਾਂ ਹੀ ਕੱਟ ਕੱਟ ਕੇ ਸਿੱਟ ਦਿੰਦੇ ਹਾਂ ਤਾਂ ਆਪਾਂ ਨੂੰ ਕੱਪੜਾ ਕੀ ਆ ਘੱਟ ਜਾਂਦਾਗਾ। ਤੇ ਤੁਸੀਂ ਨੇ ਪੂਰੀ ਵਿਉਂਤ ਦੇ ਨਾਲ ਜਿਸ ਤਰ੍ਹਾਂ ਮੈਂ ਕਟਿੰਗ ਕਰ ਰਹੀ ਹਾਂ ਉਸੇ ਤਰੀਕੇ ਨਾਲ ਤੁਸੀਂ ਇਹਦੀ ਕਟਿੰਗ ਕਰਨੀ ਆ, ਤਾਂ ਆਪਣੇ ਕੱਪੜਾ ਬਹੁਤ ਜ਼ਿਆਦਾ ਵੱਧ ਜੂਗਾ। ਤਾਂ ਦੇਖੋ ਹੁਣ ਆਪਣੇ ਸਾਢੇ ਉੱਨੀ ਇੰਚ ਛਾਤੀ ਦੇ ਵਿੱਚੋਂ ਰੱਖਣਾ ਆਪਾਂ ਨੇ, ਚੌਵੀ ਇੰਚ ਕਟਾਈ ਦਾ ਆਪਾਂ ਨੇ ਪੀਸ ਉਤਾਰ ਲੈਣਾ ਇਹਦੇ ਨਾਲੋਂ। ਆਪਾਂ ਫਾਲਤੂ ਵੇਸਟ ਜਮਾ ਵੀ ਨਹੀਂ ਕੱਪੜਾ ਕਰਦੇ ਹੈਗੇ। ਤੁਸੀਂ ਬਿਉਂਤ ਕੇ ਜਦੋਂ ਵੀ ਕੋਈ ਕੱਪੜਾ ਕੱਟਦੇ ਹੋ ਤਾਂ ਉਹਨੂੰ ਪੂਰੇ ਬਿਉਂਤਿਆ ਕਰੋ ਚੀਜ਼ ਨੂੰ, ਤੁਹਾਡੇ ਕੋਲੇ ਕਿੰਨਾ ਕੱਪੜਾ ਗਾ, ਕਿੰਨਾ ਪੀਸ ਆ, ਉਸੇ ਹਿਸਾਬ ਨਾਲ ਉਹਦੀ ਕਟਿੰਗ ਕਰਿਆ ਕਰੋ। ਤਾਂ ਮੈਂ ਦੇਖੋ ਇਸ ਤਰ੍ਹਾਂ ਇਹਦੀ ਫੋਲਡਿੰਗ ਕਰ ਲੂੰਗੀ ਡਬਲ। ਹੁਣ ਆਪਾਂ ਇਹਦੀ ਬਾਡੀ ਦੀ ਕਟਿੰਗ ਕਰਾਂਗੇ। ਇਹ ਤੁਹਾਨੂੰ ਦੱਸਾਂਗੇ ਵੀ ਤੁਸੀਂ ਫਰੋਕ ਦੀ ਬਾਡੀ ਦੀ ਕੋਈ ਵੀ ਮਰਜ਼ੀ ਫਰੋਕ ਹੋਵੇ, ਤੁਸੀਂ ਉਹਦੀ ਕਟਿੰਗ ਕਿਸ ਤਰੀਕੇ ਨਾਲ ਕਰ ਸਕਦੇ ਹੋ। ਪੂਰਾ ਇੱਕਦਮ ਆਪਾਂ ਸਹੀ ਕਰ ਲਾਂਗੇ। ਦੇਖੋ ਇਹਨੂੰ ਤਾਂ ਆਪਾਂ ਇਸ ਤਰੀਕੇ ਨਾਲ ਇਹਨੂੰ ਡਬਲ ਕਰ ਲਾਂਗੇ। ਹੁਣ ਦੇਖੋ ਆਪਣੇ ਸਾਢੇ ਪੰਦਰਾਂ ਇੰਚ ਇਹ ਕੀ ਕੀਤੀ ਸੀ ਬਾਡੀ ਦੀ ਉੱਪਰ ਕੱਢ ਕੇ ਕਟਿੰਗ ਕੀਤੀ ਸੀ ਨੀਚੇ ਵਾਲੇ ਪਾਰਟ ਦੀ। ਹੁਣ ਦੇਖੋ ਜਿਹੜੀ ਆਪਾਂ ਨੇ ਆਹ ਸ਼ੇਪ ਦੇਣੀ ਹੁੰਦੀ ਆ, ਇਹ ਆਪਾਂ ਇੱਕ ਇੰਚ ਦੀ ਸ਼ੇਪ ਦਿੰਨੇ ਆ। ਇਹ ਆਪਾਂ ਤਾਂ ਦਿੰਨੇ ਹੁੰਨੇ ਆ ਜਿਹੜੀ ਆਪਣੀ ਸਾਈਡ ਸਿਲਾਈ ਹੁੰਦੀ ਆ, ਵੀ ਕਈ ਵਾਰੀ ਆਪਾਂ ਫਰੋਕਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਦੇਖੋ ਕਿਸ ਤਰ੍ਹਾਂ ਫਰੋਕ ਬਣੂਗੀ, ਤਾਂ ਆਹ ਚੀਜ਼ ਹੁੰਦੀ ਆ ਜਿਹੜੀ ਸਾਈਡ ਤੋਂ ਲਟਕਣ ਲੱਗ ਜਾਂਦੀ ਆ। ਆਪਾਂ ਨੇ ਕੀ ਕਰਨੀ ਆ, ਇੱਥੋਂ ਇੱਕ ਇੰਚ ਦੀ ਇਸ ਤਰ੍ਹਾਂ ਗੁਲਾਈ ਪਾਉਣੀ ਆ। ਮੈਂ ਤੁਹਾਨੂੰ ਪਾ ਕੇ ਗੁਲਾਈ ਦਿਖਾਉਣੀ ਹੈਗੀ। ਜਦੋਂ ਵੀ ਤੁਸੀਂ ਕੋਈ ਵੀ ਚਾਹੇ ਕੋਈ ਅੰਬਰੇਲਾ ਫਰਾਕ ਬਣਾ ਰਹੇ ਹੋਗੇ, ਚਾਹੇ ਕੋਈ ਬਲਾਂ ਲਈ ਬਣਾ ਰਹੇ ਹੋਗੇ, ਤਾਂ ਤੁਸੀਂ ਨੇ ਆਹ ਚੀਜ਼ ਤੋਂ ਇੱਥੋਂ ਇਸ ਤਰ੍ਹਾਂ ਸ਼ੇਪ ਦੇਣੀ ਆ ਗੁਲਾਈ ਦੇ ਵਿੱਚ।
ਆ ਦੇਖੋ, ਬਹੁਤ ਹੀ ਆਸਾਨ ਤਰੀਕੇ ਨਾਲ ਦੱਸਾਂਗੇ ਤੁਹਾਨੂੰ, ਅਸੀਂ ਉਲਝਾਉਂਦੇ ਨਹੀਂ ਬਿਲਕੁਲ ਵੀ। ਕੋਈ ਮਰਜ਼ੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਕਿਸੇ ਵੀ ਚੀਜ਼ ਬਾਰੇ ਦੱਸਦੇ ਹਾਂ ਤਾਂ ਬਿਲਕੁਲ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਦੇ ਹੁੰਦੇ ਆਂਗੇ। ਦੇਖੋ, ਆਪਣੇ ਆਹ ਗਲਾਈ ਪਾ ਲਈ, ਹੁਣ ਆਪਾਂ ਇਹਦੀ ਲੈਂਥ ਦੇਖਣੀ ਆ। ਦੇਖੋ, ਲੈਂਥ ਆਪਣੇ ਸਾਢੇ ਪੰਦਰਾਂ ਇੰਚ ਦੇਖੋ ਇਹਦੀ ਰੈਡੀ ਰੱਖਣੀ ਆ ਉੱਪਰ ਵਾਲੀ ਬਾਡੀ ਦੀ। ਤਾਂ ਮੈਂ ਆਪਾਂ ਇੱਕ ਇੰਚ ਵੱਧ ਕੱਟਾਂਗੇ ਸਾਢੇ ਸੋਲਾਂ, ਪਰ ਆਪਾਂ ਨੇ ਸਤਾਰਾਂ ਤੇ ਲਾਉਣੀ ਆ। ਉਹ ਕਿਉਂ ਲਾਉਣੀ ਆ? ਹਾਫ ਇੰਚ ਆਪਾਂ ਫਰੰਟ ਵਾਲੇ ਦੀ ਪਹਿਲੀ ਕਟਿੰਗ ਕਰ ਦਾਂਗੇ, ਕਿਉਂਕਿ ਆਪਾਂ ਸ਼ਰਟ ਨੂੰ ਜਦੋਂ ਨੀਚੇ ਉਤਾਰਦੇ ਹੁੰਦੇ ਆ ਤਾਂ ਆਪਣੀ ਜਿਹੜੀ ਆਪਸ ਦੇ ਵਿੱਚ ਬਾਡੀ ਵਾਲੀਆਂ ਸਿਲਾਈਆਂ ਹੁੰਦੀਆਂ ਨੇ ਕਈ ਵਾਰ ਮਿਲਦੀਆਂ ਨਹੀਂ ਹੈਗੀਆਂ, ਅੱਗੇ ਪਿੱਛੇ ਹੋ ਜਾਂਦੀਆਂ ਨੇ। ਤਾਂ ਉਹਨੂੰ ਆਪਾਂ ਹਾਫ ਇੰਚ ਪਹਿਲੀ ਕਟਿੰਗ ਕਰ ਦਾਂਗੇ। ਜਦੋਂ ਆਪਾਂ ਨੀਚੇ ਉਤਾਰਾਂਗੇ ਤਾਂ ਆਪਣਾ ਬਿਲਕੁਲ ਇੱਕਦਮ ਬਰਾਬਰ ਆਊਗੀ, ਸਹੀ ਆਊਗੀ। ਮੰਨ ਲਓ ਮੈਂ ਹਾਫ ਇੰਚ ਤੇ ਨਿਸ਼ਾਨ ਲਗਾ ਲਿਆ ਵੀ ਇੰਨੀ ਇਹਦੀ ਕਟਿੰਗ ਕਰੂੰਗੀ। ਹੁਣ ਮੰਨ ਲਓ ਸਾਢੇ ਪੰਦਰਾਂ ਇੰਚ ਆਪਾਂ ਨੇ ਰੈਡੀ ਰੱਖਣੀ ਆ, ਤਾਂ ਮੈਂ ਸੋਲਾਂ ਤੇ ਨਿਸ਼ਾਨ ਲਗਾ ਲੂੰਗੀ ਇਹਦੇ ਤੇ, ਹਾਫ ਇੰਚ ਜਿਹੜਾ ਸ਼ੋਲਡਰ ਦੇ ਵਿੱਚ ਆਉਣਾਗਾ। ਹੁਣ ਦੇਖੋ, ਮੈਂ ਤੀਰਾ ਤੀਰਾ ਇਹਦਾ ਕਿਸ ਤਰੀਕੇ ਨਾਲ ਪਾਉਣਾ। ਮੰਨ ਲਓ ਸਾਢੇ ਉੱਨੀ ਇੰਚ ਛਾਤੀ ਦੇ ਵਿੱਚੋਂ ਆ ਰਿਹਾ, ਤਾਂ ਮੈਂ ਇਹਦੇ ਤੀਰਾ ਪਾਉਣਾਗਾ, ਤਾਂ ਮੈਂ ਸੋਲਾਂ ਇੰਚ ਕਟਾਈ ਦਾ ਤੀਰਾ ਪਾ ਦੂੰਗੀ ਇਹਦੇ, ਪੰਦਰਾਂ ਇੰਚ ਰੈਡੀ ਰਹਿ ਜਾਊਗਾ ਬਿਲਕੁਲ। ਤਾਂ ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਗਾ ਲਾਂਗੇ। ਦੇਖੋ, ਬਿਲਕੁਲ ਮੈਂ ਆਹ ਨਿਸ਼ਾਨ ਸਿੱਧਾ ਲਗਾਉਂਗੀ, ਇੱਥੋਂ ਰੇਬ ਵਗੈਰਾ ਕੁਝ ਨਹੀਂ ਕਰਦੀ ਹੈਗੀ। ਹੁਣ ਆਪਾਂ ਨੇ ਨੀਚੇ ਨੂੰ ਮੋਢੇ ਦਾ ਨਿਸ਼ਾਨ, ਮੋਢੇ ਦਾ ਨਿਸ਼ਾਨ ਆਪਾਂ ਨੇ ਸੱਤ ਇੰਚ ਤੇ ਲਗਾਵਾਂਗੇ। ਉਹ ਕਿਉਂ ਲਗਾਉਣਾਗਾ? ਦੇਖੋ, ਕਿਉਂਕਿ ਇਹਦੇ ਵਿੱਚ ਗਲਾਈ ਤੀਰਾ ਆਪਾਂ ਨੇ ਵੱਡਾ ਪਾਇਆ ਹੋਇਆਗਾ ਤੇ ਜਿਹੜੀ ਆਪਣੀ ਗਲਾਈ ਆ ਇਹਦਾ ਸਾਈਜ਼ ਵੀ ਘਟ ਜੂਗਾ। ਤਾਂ ਮੈਂ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾਤਾ। ਦੇਖੋ, ਇੱਕ ਵਾਰ ਜੇ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾਓਗੇ ਤਾਂ ਤੁਹਾਨੂੰ ਪਤਾ ਚੱਲੂਗਾ। ਇਹ ਆ ਦੇਖੋ, ਹੁਣ ਆਪਾਂ ਨੇ ਛਾਤੀ ਦੇ ਵਿੱਚੋਂ ਸਾਢੇ ਉੱਨੀ ਇੰਚ ਰੱਖਣਾ। ਹੁਣ ਦੇਖੋ ਤੁਹਾਡੀ ਗਲਾਈ ਕਿੰਨੀ ਕੁ ਬਚ ਗਈ। ਜੇ ਆਪਾਂ ਹੁਣ ਤੀਰਾ ਛੇ ਇੰਚ ਪਾਉਂਦੇ ਤਾਂ ਆਪਣੀ ਜਿਹੜੀ ਗਲਾਈ ਸੀ ਇਹ ਵੱਧ ਜਾਣੀ ਸੀ। ਤਾਂ ਕੀ ਕਰਨਾ, ਇੱਥੋਂ ਸਿੱਧਾ ਨਿਸ਼ਾਨ ਨਹੀਂ ਮਾਰਦੇ, ਆਪਾਂ ਨੇ ਤੀਰਾ ਇੱਥੋਂ ਸੋਲਾਂ ਇੰਚ ਰੱਖਿਆ, ਯਾਨੀ ਕਿ ਅੱਠ ਇੰਚ। ਜਦੋਂ ਵੀ ਤੁਸੀਂ ਨੈਕ ਵਾਲੀ ਸ਼ਰਟ ਬਣਾ ਰਹੇ ਹੋ ਤਾਂ ਤੁਸੀਂ ਇੱਥੋਂ ਇੱਕ ਇੰਚ ਘਟਾ ਦਿਆ ਕਰੋ, ਜਿਹਦੇ ਨਾਲ ਕਿ ਆਹ ਚੀਜ਼ਾਂ ਦੇ ਬਲ ਵਗੈਰਾ ਬਿਲਕੁਲ ਵੀ ਨਹੀਂ ਪੈਂਦੇ, ਇੱਕਦਮ ਸਟ੍ਰੇਟ ਫਿਟਿੰਗ ਆਊਗੀ। ਮੈਂ ਤੀਰਾ ਦੇਖੋ ਸੋਲਾਂ ਪਾਇਆ, ਪਰ ਮੈਂ ਇੱਥੋਂ ਪੰਦਰਾਂ ਇੰਚ ਰੱਖੂੰਗੀ। ਤਾਂ ਹੁਣ ਇਹਦੀ ਆਪਾਂ ਇੱਥੋਂ ਮੰਨ ਲਓ ਉਹ ਕਰ ਲਾਂਗੇ, ਇਸ ਤਰੀਕੇ ਨਾਲ ਨਿਸ਼ਾਨ ਲਗਾ ਲੂੰਗੀ। ਹੁਣ ਇਹਦੀ ਆਪਾਂ ਇੱਥੋਂ ਗਲਾਈ ਪਾ ਦੇਣੀ ਆ। ਆ ਦੇਖੋ, ਹੁਣ ਇਹਨਾਂ ਦਾ ਕਮਰ ਦੇ ਵਿੱਚੋਂ ਸਾਢੇ ਸੋਲਾਂ ਇੰਚ ਆਉਂਦਾ, ਸਾਢੇ ਸੋਲਾਂ ਤੇ ਨਿਸ਼ਾਨ ਲਗਾਵਾਂਗੇ। ਆਪਾਂ ਨੇ ਇਸ ਕੱਲੀ ਲੰਬੀ ਪਲੇਟ ਪਾਵਾਂਗੇ ਇਹਦੇ ਵਿੱਚ, ਤਾਂ ਤਿੰਨ ਇੰਚ ਆਪਾਂ ਐਕਸਟਰਾ ਲੈਣਾਗਾ। ਪੂਰੇ ਧਿਆਨ ਦੇ ਨਾਲ ਵੀਡੀਓ ਨੂੰ ਐਂਡ ਤੱਕ ਦੇਖਿਓ। ਦੇਖੋ, ਆਪਾਂ ਗਰਮੀਆਂ ਦੇ ਵਿੱਚ ਜ਼ਿਆਦਾਤਰ ਫਰੋਕਾਂ ਹੀ ਵੱਧ ਬਣਾਉਣੇ ਆਂਗੇ। ਇੱਥੇ ਕੱਟ ਲਾ ਦਾਂਗੇ ਆਪਾਂ। ਪਹਿਲਾਂ ਆਪਾਂ ਉੱਪਰ ਵਾਲੇ ਪੱਲੇ ਚ ਚੱਕਾਂਗੇ ਦੋਨੋਂ। ਦੇਖੋ, ਤੁਸੀਂ ਗਲਾਈ ਦੇ ਵਿੱਚ ਲੈ ਕੇ ਜਾਣਾ ਇਹ ਪ੍ਰੋਪਰ। ਹਾਂਜੀ, ਜਦੋਂ ਵੀ ਆਪਾਂ ਦੇਖੋ ਆਹ ਸ਼ਰਟ ਦੇ ਪੀਸ ਕੱਟਦੇ ਹੁੰਨੇ ਆ ਇੱਥੋਂ, ਕਈ ਵਾਰ ਆਪਾਂ ਤੋਂ ਤਿੰਨ ਪੱਲੇ ਚੱਕੇ ਆਂਦੇ ਆ, ਜਾਂ ਉੱਪਰਲਾ ਇੱਕ ਪੱਲਾ ਜਾਂ ਇੱਕ ਪੱਲਾ ਦਾ ਦੇਖੋ ਕੱਟਿਆ ਜੋ ਕੋਈ ਚੱਕਰ ਨਹੀਂ ਹੈਗਾ। ਬਾਈ ਚਾਂਸ ਜੇ ਆਪਾਂ ਤੋਂ ਤਿੰਨ ਪੱਲੇ ਚੱਕੇ ਗਏ, ਖਾਸ ਕਰਕੇ ਨੈਕ ਵਾਲੇ ਗਲੇ ਦੇ, ਤਾਂ ਆਪਣਾ ਮੰਨ ਲਓ ਪਿੱਛੋਂ ਸ਼ਰਟ ਫਸ ਜੂਗੀ। ਇਹ ਤੁਸੀਂ ਪੂਰੇ ਧਿਆਨ ਨਾਲ ਦੇਖਣਾ। ਸਭ ਤੋਂ ਪਹਿਲਾਂ ਦੋ, ਜੇ ਇਸ ਤਰ੍ਹਾਂ ਨਹੀਂ ਕਰਨਾ ਤਾਂ ਤੁਸੀਂ ਜਿਸ ਤਰ੍ਹਾਂ ਮੇਰਾ ਦੇਖੋ ਆਹ ਨਿਸ਼ਾਨ ਲੱਗਿਆ ਹੋਇਆਗਾ, ਤੁਸੀਂ ਪਹਿਲਾਂ ਕਾਟ ਨਹੀਂ ਪਾਉਣੀ। ਜੇ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਡਰ ਆ ਦੇਖੋ, ਤਾਂ ਤੁਸੀਂ ਨੇ ਕੀ ਕਰਨਾ, ਪਹਿਲਾਂ ਪਿੱਛੇ ਵਾਲੀ ਕਾਟ ਪਾ ਦੇਣੀ ਆ, ਕਿਉਂਕਿ ਫਰੰਟ ਦੀ ਕਾਟ ਬਾਅਦ ਵਿੱਚ ਪਾਈ ਜਾਂਦੀ ਹੈਗੀ। ਤਾਂ ਮੈਂ ਫਿਲਹਾਲ ਪਹਿਲਾਂ ਤੁਹਾਨੂੰ ਦੋ ਪੱਲੇ ਉੱਪਰੋਂ ਚੱਕੇ ਨੇ, ਇਸੇ ਤਰੀਕੇ ਨਾਲ ਮੈਂ ਬੈਕ ਦੇ ਦੇਖੋ ਤੁਸੀਂ ਇਸ ਤਰੀਕੇ ਨਾਲ ਇਹਦੀ ਗੁਲਾਈ ਪਾਉਣੀ ਹੋਊਗੀ। ਜਦੋਂ ਬੈਕ ਦੀ ਗੁਲਾਈ ਪਾਓਗੇ ਤਾਂ ਤੁਸੀਂ ਬਿਲਕੁਲ ਇਹਦੇ ਨਾਲੋਂ ਨਹੀਂ ਮੋੜਨਾ, ਕਿਉਂਕਿ ਇੱਥੋਂ ਤਾਂ ਆਪਾਂ ਨੇ ਹਾਫ ਇੰਚ ਡਾਊਨ ਕੀਤਾ ਹੋਇਆ, ਮੰਨ ਲਓ ਘਟਾਇਆ ਹੋਇਆ। ਜੇ ਆਪਾਂ ਨੇ ਬੈਕ ਵੀ ਇਹਦੇ ਬਰਾਬਰ ਲਿਆ ਕੇ ਕੱਟਤੀ ਤਾਂ ਆਪਣੇ ਬੈਕ ਤੋਂ ਕੀ ਹੈ ਸ਼ਰਟ ਫਸੂਗੀ। ਤਾਂ ਤੁਸੀਂ ਇਸ ਤਰੀਕੇ ਨਾਲ ਨਹੀਂ ਕੱਟਣੀ, ਤੁਸੀਂ ਇੱਥੋਂ ਬਿਲਕੁਲ ਸਿੱਧਾ ਰੱਖੋਗੇ ਜਿਹੜਾ ਉੱਪਰ ਵਾਲਾ ਨਿਸ਼ਾਨ ਲੱਗਿਆ ਹੋਇਆ ਹੈਗਾ। ਦੇਖੋ ਹੁਣ ਆਪਾਂ ਨੇ ਜਿਵੇਂ ਹਾਫ ਇੰਚ ਆਪਾਂ ਨੀਚੇ ਨੂੰ ਘਟਾ ਕੇ ਕੱਟਦੇ ਹੁੰਦੇ ਹਾਂ ਤਾਂ ਉਸੇ ਤਰੀਕੇ ਨਾਲ ਤੁਸੀਂ ਕੱਟੋਗੇ। ਬੈਕ ਇਹਦੀ ਆਪਾਂ ਹਾਫ ਇੰਚ ਵੱਧ ਲੈ ਕੇ ਜਾਣੀ ਆ। ਹੁਣ ਜਿਹੜੀ ਆਪਾਂ ਨੇ ਆਹ ਕਟਾਈ ਪਾਉਣੀ ਆ, ਇਹ ਆਪਾਂ ਉੱਪਰਲਾ ਪੱਲਾ ਇਸ ਤਰੀਕੇ ਨਾਲ ਚੱਕ ਲਾਂਗੇ, ਤਾਂ ਆਪਾਂ ਨੇ ਸਾਰੀ ਦੀ ਸਾਰੀ ਹਾਫ ਇੰਚ ਦੀ ਜਿੰਨਾ ਆਪਾਂ ਮੰਨ ਲਓ ਉਤਾਰਦੇ ਹੁੰਦੇ ਆ ਨੀਚੇ ਨੂੰ, ਉਨੀ ਤੁਸੀਂ ਇਹਦੀ ਕਟਾਈ ਪਾ ਦੋਗੇ। ਦੇਖੋ ਜਿਵੇਂ ਹੁਣ ਆਪਣੇ ਇਹ ਸ਼ੋਲਡਰ ਪਾਤਾ, ਜਦੋਂ ਆਪਾਂ ਸਿਲਾਈ ਪਾਵਾਂਗੇ ਆਹ ਵਾਲੀ ਤਾਂ ਇਹਨੂੰ ਨੀਚੇ ਉਤਾਰਾਂਗੇ ਤਾਂ ਦੇਖੋ ਇਹ ਬਿਲਕੁਲ ਇਸ ਤਰ੍ਹਾਂ ਬਰਾਬਰ ਆਜੂ, ਆਪਣੀ ਜਿਹੜੀ ਸ਼ਰਟ ਆ ਉਹ ਇੰਨੀ ਅੱਗੇ ਨੂੰ ਆਊਗੀ। ਇਹ ਆਪਣੀ ਬਾਡੀ ਦੀ ਸੀ ਕਟਿੰਗ, ਉਹ ਆਪਾਂ ਨੇ ਪੀਸ ਉਤਾਰ ਲਏ। ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਨੈਕ ਵਾਸਤੇ ਕਿੰਨਾ ਕੱਪੜਾ ਉਤਾਰਨਾ। ਆਪਾਂ ਇਹਦੇ ਹਾਈ ਨੈਕ ਨੈਕ ਲਗਾਉਣਾਗਾ। ਤਾਂ ਦੇਖੋ ਮੈਂ ਇਹਦੀ ਜਿਹੜੀ ਚੌੜਾਈ ਹੈਗੀ ਨੈਕ ਦੀ ਉਹ ਮੈਂ ਤਿੰਨ ਇੰਚ ਤੇ ਨਿਸ਼ਾਨ ਲਗਾਉਂਗੀ। ਜਿਹੜਾ ਨੀਚੇ ਨੂੰ ਕਰਾਂਗੇ ਆਪਾਂ ਉਹ ਤਿੰਨ ਸਵਾ ਕੁ ਤਿੰਨ ਕਰ ਲਾਂਗੇ ਬਸ। ਹੁਣ ਆਪਾਂ ਇੱਥੋਂ ਬਿਲਕੁਲ ਗਲਾਈ ਦੇ ਵਿੱਚ ਨਹੀਂ ਪਾਉਣਾ। ਜੇ ਆਪਾਂ ਬੈਠਵਾਂ ਬੈਨ ਮੰਨ ਲਓ ਬੈਠਾ ਬੈਨ ਲਗਾਉਣੇ ਆ ਨੀਚੇ ਵਾਲਾ, ਤਾਂ ਤੁਸੀਂ ਇੱਥੋਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਲੈ ਕੇ ਜਾਓਗੇ। ਆਹ ਵਾਲੀ ਗੋਲਾਈ ਇਸੇ ਸ਼ੇਪ ਦੇ ਵਿੱਚ ਤੁਹਾਡਾ ਬੈਨ ਲੱਗੂਗਾ। ਤਿੰਨ ਇੰਚ ਆਪਾਂ ਨੇ ਚੌੜਾਈ, ਸਵਾ ਕੁ ਤਿੰਨ ਨੀਚੇ ਨੂੰ ਲੈ ਕੇ ਜਾਣਾ। ਆਹ ਆਪਾਂ ਸੈਂਟਰ ਦੇ ਵਿੱਚ ਵੀ ਨਿਸ਼ਾਨ ਲਗਾ ਸਕਦੇ ਆਂਗੇ ਇਸ ਤਰੀਕੇ ਨਾਲ। ਦੇਖੋ ਬਿਲਕੁਲ ਮੈਂ ਸੈਂਟਰ ਦੇ ਵਿੱਚੋਂ ਇਹਦੀ ਕਟਿੰਗ ਕਰ ਦੂੰਗੀ। ਆਪਾਂ ਨੇ ਪੱਟੀ ਲਗਾਉਣੀ ਆ, ਪਹਿਲਾਂ ਆਪਾਂ ਪੱਟੀ ਨੂੰ ਰੈਡੀ ਕਰਾਂਗੇ, ਫਿਰ ਆਪਾਂ ਇਹਦੀ ਪੱਟੀ ਸੈਂਟਰ ਦੇ ਵਿੱਚ ਲਗਾ ਕੇ ਫਿਰ ਇਹਦੇ ਤੇ ਨੈਕ ਲੱਗੂਗਾ। ਹੁਣ ਆਪਾਂ ਇਹਦੀ ਕੱਟ ਦਿਆਂਗੇ ਬਾਜੂ। ਆ ਦੇਖੋ ਇਹਦਾ ਫਿਲਹਾਲ ਡਿਜ਼ਾਈਨਿੰਗ ਆਪਣੇ ਕੋਲੇ ਦਿੱਤੀ ਹੋਈ ਹੈ ਬਾਜੂ ਦੀ। ਜੇ ਦੇਖੋ ਆਪਾਂ ਇਧਰੋਂ ਉਤਾਰ ਦਿੰਦੇ ਤਾਂ ਆਪਣਾ ਘੱਟੋ ਘੱਟ ਇੱਥੇ ਤੱਕ ਜਾਣਾ ਸੀ ਇਹਨੇ ਪੀਸ। ਦੇਖੋ ਇਹਨਾਂ ਦੇ ਫਲਾਵਰ ਵਗੈਰਾ ਦਿੱਤੇ ਹੁੰਦੇ ਨੇ, ਜਿਵੇਂ ਇਹਦੀ ਆਹ ਸਾਈਡ ਦਿੱਤੀ ਹੋਈ, ਉਧਰੋਂ ਆਹ ਸਾਈਡ। ਕਈ ਵਾਰ ਭੁਲੇਖੇ ਨਾਲ ਕੀ ਹੁੰਦਾ, ਆਪਾਂ ਇਸ ਤਰ੍ਹਾਂ ਜੋੜ ਲੈਂਦੇ ਆ, ਉੱਪਰ ਨੀਚੇ ਡਿਜ਼ਾਈਨ ਚਲਿਆ ਜਾਂਦਾ। ਤੁਸੀਂ ਇਹਦਾ ਵੀ ਪੂਰਾ ਧਿਆਨ ਰੱਖਣਾ ਜਦੋਂ ਵੀ ਬਾਜੂ ਵਗੈਰਾ ਦਾ ਡਿਜ਼ਾਈਨ ਦਿੱਤਾ ਹੁੰਦਾ। ਕਈ ਵਾਰ ਵਾਰ ਤਾਂ ਕੀ ਹੁੰਦਾ, ਇੱਕੋ ਸਾਈਡ ਵੱਲ ਨੂੰ ਦਿੱਤੀਆਂ ਹੁੰਦੀਆਂ ਨੇ, ਆਪਾਂ ਨੂੰ ਜੋੜ ਪਾ ਕੇ ਸੈੱਟ ਕਰਨੀਆਂ ਪੈਂਦੀਆਂ ਨੇ। ਕਈ ਵਾਰ ਦੋਨੇ ਤਿਰਾਂ ਸਾਈਡਾਂ ਵੱਲ ਹੀ ਫਲਾਵਰਾਂ ਦੇ ਮੂੰਹ ਜਾਂਦੇ ਹੁੰਦੇ ਆ। ਇਹ ਤੁਸੀਂ ਜਦੋਂ ਵੀ ਕਟਿੰਗ ਵਗੈਰਾ ਕਰਦੇ ਹੋ ਤਾਂ ਧਿਆਨ ਨਾਲ ਦੇਖਿਆ ਕਰੋ। ਦੇਖੋ ਤੇ ਹੁਣ ਮੈਂ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਪਕੜ ਲੂੰਗੀ, ਬਰੀਕ ਜਿਹੀ ਪੱਟੀ ਲੱਗੀ ਹੋਈ, ਆਪਾਂ ਉਹਨੂੰ ਇਸ ਤਰ੍ਹਾਂ ਹੀ ਕਟਿੰਗ ਕਰਕੇ ਉਹਨੂੰ ਉਤਾਰ ਲਾਂਗੇ। ਇਹਦੇ ਵਿੱਚ ਕੋਈ ਜ਼ਿਆਦਾ ਚੱਕਰ ਨਹੀਂ ਹੈਗਾ। ਤਾਂ ਮੈਂ ਇਹਨੂੰ ਇੱਕ ਵਾਰ ਇੱਥੋਂ ਹੀ ਕਟਿੰਗ ਕਰ ਦੂੰਗੀ। ਪੱਟੀ ਤਾਂ ਦੇਖੋ ਦੋ ਸਾਈਡਾਂ ਤੇ ਆਪਣੇ ਕੋਲੇ ਦਿੱਤੀ ਹੋਈ ਆ ਫਿਲਹਾਲ। ਆ ਦੇਖੋ ਇਸੇ ਤਰ੍ਹਾਂ ਹੀ ਮੈਂ ਇਧਰੋਂ ਸਾਫ਼ ਕਰ ਲੂੰਗੀ ਇੱਕ ਵਾਰ। ਬਾਜੂ ਦੀ ਲੰਬਾਈ ਆਪਾਂ ਨੇ ਬਾਈ ਇੰਚ ਰੱਖੀ ਆ, ਰੱਖਣੀ ਹੈਗੀ। ਤੇ ਹੁਣ ਇਹ ਆਪਾਂ ਦੇਖ ਲਾਂਗੇ ਵੀ ਆਪਣੇ ਕੋਲੇ ਕਿੰਨਾ ਪੀਸ ਬਚਿਆ ਹੈਗਾ। ਕਈ ਵਾਰ ਜੇ ਫੋਲਡਿੰਗ ਵਾਸਤੇ ਨਹੀਂ ਵੀ ਹੁੰਦਾ ਤਾਂ ਆਪਾਂ ਗੁੰਮ ਵੀ ਲਗਾ ਸਕਦੇ ਹਾਂ। ਦੇਖੋ ਪੱਟੀ ਤਾਂ ਫਿਰ ਆਪਾਂ ਨੂੰ ਇੱਕ ਇੰਚ ਦੀ ਹੀ ਮਾਰਜਨ ਦੀ ਲੋੜ ਪੈਂਦੀ ਹੈਗੀ।
ਆਪਾਂ ਇਹਨੂੰ ਇਸ ਤਰ੍ਹਾਂ ਨਾਪ ਕੇ ਦੇਖ ਲਾਂਗੇ ਵੀ ਆਪਣੇ ਕੋਲ ਇਹ ਕਿੰਨਾ ਪੀਸ ਬਚਿਆਗਾ। ਦੇਖੋ ਇੱਕੀ ਇੰਚ ਹੀ ਆ, ਪਰ ਇਹਨੂੰ ਆਪਾਂ ਲੈਂਥ ਇਹਦੀ ਵਧਾ ਸਕਦੇ ਹਾਂ। ਉਹ ਕਿਸ ਤਰੀਕੇ ਨਾਲ, ਜਿਹੜੀ ਮੰਨ ਲਓ ਆਪਣੇ ਕੋਲੇ ਆਹ ਪੱਟੀ ਦਿੱਤੀ ਹੋਈ ਆ, ਤਾਂ ਇਹਨੂੰ ਆਪਾਂ ਇਸ ਤਰ੍ਹਾਂ ਬਦਮੀ ਲਗਾ ਲਾਂਗੇ ਇਸ ਤਰੀਕੇ ਨਾਲ ਅੱਗੇ ਕਰਕੇ। ਮੰਨ ਲਓ ਆਹ ਚੀਜ਼ ਦੀ ਇਸ ਤਰ੍ਹਾਂ ਪੱਟੀ ਬਣ ਜੂਗੀ ਇਹਦੀ, ਨਾਲੇ ਤਾਂ ਆਪਣੀ ਲੈਂਥ ਵੱਧ ਜੂਗੀ, ਨਾਲੇ ਆਪਣੀ ਪੱਟੀ ਦੀ ਪੱਟੀ ਰਹਿ ਜੂਗੀ। ਹੁਣ ਇਹਨੂੰ ਆਪਾਂ ਇੱਕ ਵਾਰ ਬਾਜੂ ਦੀ ਕਟਿੰਗ ਕਰਨੀ ਦੱਸ ਦਿਆਂਗੇ। ਜਦੋਂ ਵੀ ਤੁਸੀਂ ਨੈਕ ਵਾਲਾ ਸੂਟ ਬਣਾ ਰਹੇ ਹੋ ਤਾਂ ਉਹਦੀ ਜਿਹੜੀ ਤੁਸੀਂ ਪਿੱਛੇ ਵਾਲੀ ਕਾਟ ਆ ਜਾਂ ਨੀਚੇ ਨੂੰ ਜਿਹੜੀ ਤੁਸੀਂ ਤਿਰਛੀ ਕਾਟ ਪਾਉਣੇ ਬਾਜੂ ਦੀ, ਉਹ ਕਿੰਨੀ ਕੁ ਪਾ ਸਕਦੇ ਹੋਗੇ। ਜੇ ਤੁਸੀਂ ਨੇ ਉਹ ਜ਼ਿਆਦਾ ਪਾਤੀ ਤਾਂ ਮੰਨ ਲਓ ਕਈ ਵਾਰ ਸ਼ਰਟ ਪਿੱਛੇ ਤੋਂ ਵੀ ਫਸਣ ਲੱਗ ਜਾਂਦੀ ਹੈ ਤੇ ਖਿੱਚ ਪੈਣ ਲੱਗ ਜਾਂਦੀ ਆ। ਇਹ ਵੀ ਚੀਜ਼ਾਂ ਦਾ ਤੁਸੀਂ ਨਾਲ ਨਾਲ ਧਿਆਨ ਰੱਖਣਾਗਾ। ਤਾਂ ਦੇਖੋ ਮੈਂ ਇਹਦੇ ਵਿੱਚ ਸਾਢੇ ਉੱਨੀ ਇੰਚ ਨੂੰ ਮੰਨ ਲਓ ਸਾਢੇ ਅੱਠ ਇੰਚ ਮੋਢਾ ਤਾਂ ਪਾਉਂਗੀ ਹੀ ਪਾਉਂਗੀ, ਅੱਠ ਵੀ ਚੱਲ ਜਾਂਦਾ। ਕਈ ਵਾਰ ਪ੍ਰੋਪਰ ਫਿਟਿੰਗ ਵਾਲਾ ਸੂਟ ਪਹਿਨਦੇ ਨੇ ਜਿਹੜੇ, ਉਹਨਾਂ ਦੇ ਅੱਠ ਇੰਚ ਮੋਢਾ ਵੀ ਸਹੀ ਆ ਜਾਂਦਾ। ਕਈ ਜ਼ਿਆਦਾਤਰ ਟਾਈਟ ਨਹੀਂ ਪਹਿਨਦੇ ਤਾਂ ਆਪਾਂ ਉਹਨਾਂ ਵਾਸਤੇ ਸਾਢੇ ਅੱਠ ਇੰਚ ਮੋਢਾ ਵੀ ਲੈ ਸਕਦੇ ਹਾਂ। ਤਾਂ ਮੈਂ ਸਾਢੇ ਨੌ ਇੰਚ ਕਟਾਈ ਦਾ ਕਰੂੰਗੀ। ਦੇਖੋ ਸੈਂਟਰ ਦੇ ਵਿੱਚ ਇਹਦੇ ਭੰਨ ਮਾਰ ਲੂੰਗੀ। ਹੁਣ ਜਿਹੜੀ ਆਪਾਂ ਨੇ ਇਹਦੀ ਆਹ ਗਲਾਈ ਪਾਉਣੀ ਹੈਗੀ, ਇਹ ਮੈਂ ਤਿੰਨ ਇੰਚ ਦੀ ਹੀ ਪਾਉਂਗੀ, ਜ਼ਿਆਦਾ ਨਹੀਂ ਪਾਉਂਦੀ ਹੈਗੀ। ਆਹ ਗਲਾਈ ਪਾਉਣੀ ਜਿਹੜੀ ਆਪਾਂ ਨੇ ਤਿੰਨ ਇੰਚ ਦੀ ਗਲਾਈ ਪਾਉਣੀ ਆ। ਦੇਖੋ ਮੈਂ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਰਹੀ ਹਾਂਗੀ ਇਹ। ਤਾਂ ਆਪਾਂ ਨੇ ਆ ਇੱਕੋ ਦਮ ਇਸ ਤਰੀਕੇ ਨਾਲ ਵੀ ਨਹੀਂ ਮਾਰਨੀ, ਤਾਂ ਆਪਾਂ ਇਸ ਤਰ੍ਹਾਂ ਗਲਾਈ ਦੇ ਵਿੱਚ ਹੀ ਲੈ ਕੇ ਜਾਣੀ ਆ ਆਹ ਵਾਲੀ ਚੀਜ਼। ਹੁਣ ਬਾਜੂ ਦੀ ਮੂਹਰੀ ਆਪਾਂ ਨੇ ਇਹਦੀ ਸਾਢੇ ਨੌ ਇੰਚ ਰੱਖਣੀ ਆ। ਤਾਂ ਮੈਂ ਇੱਕ ਵਾਰ ਦਸ ਤੇ ਨਿਸ਼ਾਨ ਲਗਾ ਲੈਣੀ ਆ, ਕਿਉਂਕਿ ਆਪਾਂ ਅੱਗੇ ਇਹਦੇ ਪੱਟੀ ਲਗਾਉਣੀ ਆ, ਲੈਂਥ ਵਧਾਉਣੀ ਆਗੀ। ਤਾਂ ਆਪਾਂ ਨੇ ਆ ਡੇਢ ਇੰਚ ਦਾ ਮਾਰਜਨ ਦੇਣਾਗਾ। ਤੁਸੀਂ ਇਸ ਤਰ੍ਹਾਂ ਫੱਟੀ ਦੀ ਸ਼ੇਪ ਪਾਉਂਗੇ। ਖਾਸ ਕਰਕੇ ਦੇਖੋ ਇੱਕ ਇਹਦੇ ਵਿੱਚ ਮੇਨ ਚੀਜ਼ ਇਹ ਆ, ਜੇ ਕੋਈ ਨੈਕ ਵਾਲਾ ਸੂਟ ਆ, ਤੁਸੀਂ ਬਾਜੂ ਨੂੰ ਇੱਥੋਂ ਟਾਈਟ ਕਰਤਾ ਤਾਂ ਤੁਹਾਡੇ ਬੈਕ ਸਾਈਡ ਤੋਂ ਵੀ ਖਿੱਚ ਜੀ ਮਹਿਸੂਸ ਹੁੰਦੀ ਰਹਿੰਦੀ ਆ। ਜਦੋਂ ਵੀ ਤੁਸੀਂ ਬਾਜੂ ਦੀ ਸਿਲਾਈ ਮਾਰਦੇ ਹੋ ਤਾਂ ਆਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਜੇ ਤੁਹਾਡੇ ਇੱਥੋਂ ਬਾਜੂ ਟਾਈਟ ਫੀਲ ਹੋ ਰਹੀ ਹੈ, ਤੁਹਾਨੂੰ ਇਸ ਤਰ੍ਹਾਂ ਖਿੱਚ ਪੈ ਰਹੀ ਹੈਗੀ, ਤਾਂ ਤੁਹਾਡੇ ਆਹ ਚੀਜ਼ ਤੇ ਵੀ ਖਿੱਚ ਪਊਗੀ। ਕਈ ਵਾਰ ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ ਵੀ ਆਹ ਆਪਣੇ ਬੈਕ ਤੇ ਖਿੱਚ ਕਿਉਂ ਪੈ ਰਹੀ ਆ, ਵੀ ਬਾਜੂ ਆਪਾਂ ਨੂੰ ਸਹੀ ਲੱਗ ਰਹੀ ਆ, ਪਰ ਜੇ ਤੁਹਾਡੇ ਬਾਜੂ ਕੂਹਣੀ ਕੋਲੋਂ ਟਾਈਟ ਆ ਮੰਨ ਲਓ, ਤਾਂ ਤੁਹਾਡੇ ਬੈਕ ਤੋਂ ਖਿੱਚ ਪੈਣੀ ਹੀ ਪੈਣੀ ਹੈਗੀ। ਕਈ ਵਾਰ ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ ਵੀ ਆਪਣੇ ਖਿੱਚ ਕਿਉਂ ਪੈ ਰਹੀ ਹੈਗੀ। ਤਾਂ ਮੈਂ ਇਸੇ ਤਰ੍ਹਾਂ ਇਹਨੂੰ ਡਬਲ ਫੋਲਡਿੰਗ ਕਰੂੰਗੀ। ਇਹਦੇ ਵਿੱਚ ਆਪਾਂ ਨੇ ਜੋੜ ਪਾਉਣੇ ਹੋਣਗੇ, ਇਹਨੂੰ ਆਪਾਂ ਇੱਕਦਮ ਬਰਾਬਰ ਕਰ ਲਾਂਗੇ, ਕਿਉਂਕਿ ਆਪਾਂ ਨੇ ਕੱਪੜਾ ਵੇਸਟ ਨਹੀਂ ਕਰਨਾ ਹੈਗਾ। ਆਪਾਂ ਇਹਦੇ ਵਿੱਚੋਂ ਨੈਕ ਵਗੈਰਾ ਵੀ ਲਾਉਣਾਗਾ, ਬਾਡੀ ਇਹਨਾਂ ਦੀ ਪਲੇਨ ਦਿੱਤੀ ਹੋਈ ਹੈ ਫਰੰਟ ਦੀ, ਆਪਾਂ ਪ੍ਰਿੰਟਡ ਬੈਂਡ ਕੱਢ ਲਾਂਗੇ ਵਿੱਚੋਂ। ਤਾਂ ਕਰਕੇ ਆਪਾਂ ਨੇ ਪੂਰੇ ਧਿਆਨ ਦੇ ਨਾਲ ਦੇਖੋ ਇਹਦਾ ਕੱਪੜਾ ਹਾਲ ਖਰਾਬ ਨਹੀਂ ਕਰਨਾ ਬਿਲਕੁਲ ਵੀ। ਇਸ ਤਰ੍ਹਾਂ ਰੱਖਾਂਗੇ, ਜਿਹੜਾ ਪ੍ਰਿੰਟ ਦਿੱਤਾ ਹੋਇਆ ਇਹਨੂੰ ਬਰਾਬਰ ਮਿਲਾ ਲਾਂਗੇ ਆਪਾਂ। ਤਾਂ ਇਸ ਤਰ੍ਹਾਂ ਰੱਖਾਂਗੇ ਆਪਾਂ ਮਾਰਜਨ ਨੂੰ ਕੱਢ ਕੇ, ਜਿੰਨਾ ਆਪਾਂ ਨੂੰ ਮਾਰਜਨ ਚਾਹੀਦਾ। ਦੇਖੋ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਇਹ ਸੀ ਆਪਣੀ ਦੇਖੋ ਬਾਜੂ ਦੀ ਕਟਿੰਗ। ਹਾਂਜੀ, ਇਹ ਸੀ ਆਪਣੀ ਫਰੋਕ ਦੀ ਕਟਿੰਗ। ਆਪਾਂ ਨੇ ਤੁਹਾਨੂੰ ਪੂਰੀ ਗਹਿਰਾਈ ਦੇ ਵਿੱਚ ਦੱਸਿਆਗਾ। ਫਿਰ ਫਿਲਹਾਲ ਜੇ ਤੁਹਾਨੂੰ ਫਿਰ ਵੀ ਨਹੀਂ ਵੀ ਪਤਾ ਚੱਲਦਾ ਕਿਸੇ ਵੀ ਚੀਜ਼ ਬਾਰੇ, ਮੰਨ ਲਓ ਕਿਸੇ ਚੀਜ਼ ਦੀ ਕੋਈ ਕਨਫਿਊਜ਼ਨ ਰਹਿੰਦੀ ਆ ਜਾਂ ਤੀਰੇ ਬਾਰੇ ਜਾਂ ਕੋਈ ਕਾਟ ਬਾਰੇ ਜਾਂ ਬਾਜੂ ਬਾਰੇ, ਤਾਂ ਸਾਨੂੰ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋਗੇ ਜਾਂ ਫੋਨ ਕਾਲ ਰਾਹੀਂ ਵੀ ਪੁੱਛ ਸਕਦੇ ਹੋ। ਅਸੀਂ ਤੁਹਾਨੂੰ ਹਰ ਇੱਕ ਕਮੈਂਟ ਦਾ ਜਵਾਬ ਦਿੰਨੇ ਆਂਗੇ।